ਨੇ ਸਿੱਖ ਨੂੰ ਸ਼ਸਤਰ ਧਾਰੀ ਬਣਾਇਆ ਹੈ। ਗੁਰੂ ਪਿਆਰਿਓ, ਜਿਹੜਾ ਪੂਰਨ ਸਾਧੂ ਹੈ, ਪੂਰਨ ਮਹਾਤਮਾ ਹੈ, ਉਹਨਾਂ ਦੀ ਨਿਸ਼ਾਨੀ ਕੀ ਹੈ? ਸੰਤ ਹੁੰਦੇ ਨੇ ਰੂਪ ਪਰਮਾਤਮਾ ਦਾ, ਜੋ ਤਪਦਿਆਂ ਹਿਰਦਿਆਂ ਨੂੰ ਠਾਰ ਦਿੰਦੇ, ਛੱਟਾ ਦੇ ਕੇ ਸਾਹਿਬ ਦੇ ਨਾਮ ਵਾਲਾ ਵਿਛੜਿਆਂ ਹੋਇਆਂ ਨੂੰ ਮੇਲ ਕਰਤਾਰ ਦਿੰਦੇ, ਆਪ ਜਪਦੇ ਜਪਾਉਂਦੇ ਨੇ ਹੋਰਾਂ ਤਾਈਂ, ਕਰ ਸਾਗਰਾਂ ਤੋਂ ਪਾਪੀਆਂ ਨੂੰ ਪਾਰ ਦਿੰਦੇ, ਨਿਗਾਹ ਮਿਹਰ ਦੀ ਕਰਨ ਦਿਆਲ ਹੋ ਕੇ ਸੰਤ ਮੂਰਖਾਂ ਦੀ ਜ਼ਿੰਦਗੀ ਸਵਾਰ ਦਿੰਦੇ। ਸਾਧ ਕੀ ਮਹਿਮਾ ਬੇਦ ਨਾ ਜਾਣੈ, ਜੇਤਾ ਸੁਨਹਿ ਤੇਤਾ ਬਖਿਆਨਹਿ। ਸਾਧ ਕੀ ਉਪਮਾ ਤਿਹੁ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਸਾਧ ਕੀ ਸੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨਾ ਭਾਈ। ਆਓ ਪੂਰਨ ਮਹਾਂਪੁਰਖਾਂ ਦੀ ਪਰਖਾਏ ਕਵੀਸ਼ਰੀ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਕਹਿ ਰਿਹਾ ਜੀ।
ਜਿੱਥੇ ਜਾ ਕੇ ਸੰਤ ਬੈਠਦੇ ਸੋ ਹੈ ਥਾਨ ਸੋਹੰਦਾ, ਸਭ ਦੁਨੀਆ ਦਾ ਭਲਾ ਲੋੜਦੇ ਨਹੀਂ ਸੋਚਦੇ ਮੰਦਾ।
ਸੰਤਾਂ ਦੀ ਜੇ ਸਰਣੀ ਪਈਏ ਜਿੰਦੜੀ ਤਰੇ ਨ ਮਾਣੀ। ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ।
ਓ ਜਿੱਥੇ ਜਾ ਕੇ ਸੰਤ ਬੈਠਦੇ ਸੋ ਹੈ ਥਾਨ ਸੋਹੰਦਾ, ਸਭ ਦੁਨੀਆ ਦਾ ਭਲਾ ਲੋੜਦੇ ਨਹੀਂ ਸੋਚਦੇ ਮੰਦਾ।
ਓ ਸੰਤਾਂ ਦੀ ਜੇ ਚਰਣੀ ਪਈਏ ਜਿੰਦੜੀ ਤਰੇ ਨ ਮਾਣੀ। ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ।
ਓ ਵੱਲਾਂ ਸੁੱਕੀਆਂ ਹੋਵਣ ਹਰੀਆਂ, ਨਿਗਾਹ ਸੰਤ ਦੀ ਪੈ ਜਾਏ, ਖੁਸ਼ੀਆਂ ਦੇ ਲਗ ਜਾਵਣ ਮੇਲੇ, ਦੁਖੀ ਕੋਈ ਨਾ ਰਹਿ ਜਾਏ।
ਫਕਰ ਦੀ ਜੇ ਮਿਹਰ ਹੋ ਜਾਵੇ ਸੁਲਝੀ ਉਸ ਦੀ ਤਾਣੀ। ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ।
ਓ ਜਿੰਨਾ ਸਾਸ ਗਿਰਾਸ ਨੂੰ ਵਿਸਰੈ, ਹਰ ਨਾਮਾ ਮਨ ਮੰਤ। ਜਿੰਨਾ ਸਾਸ ਗਰਾਸ ਨ ਵਿਸਰੇ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ।
ਸੰਤਾਂ ਦੇ ਕੰਮ ਆਪ ਉਹ ਕਰਦਾ, ਨਹੀਂ ਜੇ ਝੂਠ ਕਹਾਣੀ। ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ।
ਓ ਸੁਖ ਦੁੱਖ ਦੋਨੋਂ ਸਮ ਕਰ ਜਾਣੈ, ਉਹ ਸੰਤ ਹੈ ਪੂਰਾ।
ਜੇ ਭਾਣੇ ਵਿੱਚ ਰਹੇ ਉਸ ਦੇ ਲੋਕ ਆਖਦੇ ਸੂਰਾ।
ਸੰਤ ਪ੍ਰਭੂ ਦੀ ਗੋਦੀ ਖੇਡਣ ਬਣ ਰਾਮ ਦੇ ਹਾਣੀ। ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ।
ਆ ਸੰਤ ਵਾਹਿਗੁਰੂ ਨਾਮ ਨ ਜਪਦੇ, ਸੰਗਤਾਂ ਤਾਈਂ ਜਪਾਉਂਦੇ, ਮਾੜੇ ਕਰਮਾਂ ਤਾਈਂ ਵਰਜ ਕੇ ਚੰਗੇ ਰਸਤੇ ਪਾਉਂਦੇ।
ਸਰਣ ਸੰਤ ਦੀ ਜੇ ਪੈ ਜਾਏ, ਮੌਜਾਂ ਜਾਂਦੇ ਮਾਣੀ। ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ।
ਓ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੁਦਾ ਮੁਕਤ ਕੋ, ਸੰਤ ਜਪਾਵੇ ਨਾਮ।
ਸੰਤ ਪ੍ਰਭੂ ਤੋਏ ਇੱਕ ਹੋਏ ਬੈਠੇ, ਸੰਤ ਪ੍ਰਭੂ ਹੋਏ ਇੱਕ ਹੋਏ ਬੈਠੇ, ਜਿਵੇਂ ਦੁੱਧ ਤੇ ਪਾਣੀ।
ਜੀ ਬਈ।
ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ।
ਓ ਸੰਤ ਜੀ ਦੇ ਤੇ ਖੁਸ਼ ਹੋ ਜਾਵਣ, ਮੇਰਾ ਕਰਦੇ ਬੜੀਆਂ, ਰਿੱਧੀਆਂ ਸਿੱਧੀਆਂ ਸਦਾ ਉਹਨਾਂ ਦੇ ਰਹਿਣ ਦੁਆਰੇ ਖੜੀਆਂ।
ਹੋ ਪੂਰਾ ਸੰਤ ਮਿਲ ਜਾਏ ਜਿਸ ਨੂੰ, ਕਿਉਂ ਨਾ ਤਰੇ ਪਰਾਣੀ। ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ।
ਓ ਕਰਦਾ ਜੋ ਸੰਤਾਂ ਦੀ ਨਿੰਦਿਆ, ਉਹ ਨਰਕਾਂ ਨੂੰ ਜਾਵੇ, ਕੀਤੀ ਦਾ ਫਲ ਪਾਵਣ ਦੇ ਲਈ ਜੂਨਾਂ ਦੇ ਵਿੱਚ ਆਵੇ।
ਫਿਰ ਇਹ ਵੇਲਾ ਹੱਥ ਨਹੀਂ ਆਉਣਾ, ਰੂਹ ਸਦਾ ਪਛਤਾਣੀ। ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ।
ਓ ਸੰਤਾਂ ਦੇ ਤੁਰ ਜਾਵਣ ਮਗਰੇ ਸੇਵਕ ਮੇਲੇ ਲਾਉਂਦੇ, ਸ਼ਰਧਾ ਦੇ ਫੁੱਲ ਭੇਟ ਕਰਨ ਲਈ ਦੂਰੋਂ ਦੂਰੋਂ ਆਉਂਦੇ।
ਸੰਤਾਂ ਦੇ ਦਰ ਉੱਤੇ ਜਾ ਕੇ ਰਹੀਏ ਸੇਵਕ ਮਾਣੀ। ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ।
ਓ ਹੀਰਾ ਜਨਮ ਅਮੋਲਕ ਮਿਲਿਆ,
ਜੀ ਬਈ।
ਹੀਰਾ ਜਨਮ ਅਮੋਲਕ ਮਿਲਿਆ, ਲਾਹਾ ਏ ਸਦਾ ਲੈ ਜਾਓ। ਸੱਚਾ ਸਾਧੂ ਵੇਖ ਪਰਖ ਕੇ ਸਰਣੀ ਉਸ ਦੀ ਪੈ ਜਾਓ।
ਨੱਲ ਵਾਲਿਆਂ ਵੀਰਾਂ ਰਲ ਕੇ ਸਿਫਤ ਕਮਲ ਨੇ ਗਾਣੀ। ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ। ਸਾਧ ਕੀ ਮਹਿਮਾ ਬੇਦ ਨਾ ਜਾਣੇ, ਕਹਿੰਦੀ ਹੈ ਗੁਰਬਾਣੀ।
ਗੁਰੂ ਪਿਆਰਿਓ, ਸਾਧ ਕਿਹਨੂੰ ਆਖਦੇ ਨੇ? ਮਹਾਰਾਜ ਕਹਿੰਦੇ ਸਾਧ ਨਾਮ ਨਿਰਮਲ।